ਜੀ ਬੰਕ ਮੈਂ ਕਹਿੰਦਾ ਫੋਰਦ ਤੋਂ ਪਹਿਲਾਂ 17 ਫਰਵਰੀ ਆ ਰਹੀ ਹੈ ਦਿਨ ਘਟ ਰਿਹਾਗੇ ਲੋਕਾਂ ਦੇ ਵਿੱਚ ਬਹੁਤ ਇਸ ਤਰ੍ਹਾਂ ਚਿੰਤਾ ਬਣੀ ਹੋਈ ਆ ਥੋੜਾ ਦਰਸ਼ਕਾਂ ਨੂੰ ਦੇ ਬਾਰੇ ਵਿੱਚ 100 ਮੀਗਾ ਫਾਈਨੈਂਸ਼ੀਅਲ ਸਰਵਿਸਿਜ਼ ਦੇ ਮਾਇਨੇ ਨਹੀਂ ਜੀ ਰੀਸੈਂਟਲੀ ਅੱਜ ਹੀ ਮੇਰੇ ਕੋਲ ਨਹੀਂ ਕਿਹਾ ਆ ਬੈਸਟਪੈਕ ਨੇ ਆਪਣੇ 2 ਇਅਰਸ ਕ੍ਰੈਡ ਬੜਾ ਕੇ ਅਨਦਰ 1.20 ਬੜਾ ਦਿਆ ਬੜਾ 4.80 ਕੀ ਰੀਕਮੈਂਡ ਟੂ आवर ਕਸਟਮਰਸ ਔਰ ਸਾਰੇ ਨੂੰ ਮੈਂ ਇਹ ਰੀਕਮੈਂਡ ਕਰਨਾ ਚਾਹਾਂਗਾ ਕਿ ਡੈਫੀਨਟਲੀ ਆਪਣੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਗੱਲ ਕਰੋ ਬਿਫੋਰ ਯੂ ਇਵਨ ਲੌਕ ધ ਰੇਟਸ ਰੇਟਸ ਅਗਰ ਆਪਕੇ ਫਿਕਸ ਹੋਣੇ ਵਾਲੇ ਹੈ ਆਬਵੀਅਸਲੀ ਰੇਟਸ ਬਹੁਤ ਜ਼ਿਆਦਾ ਉੱਪਰ ਜਾਣੇ ਕੇ ਐਕਸਪੈਕਟੇਸ਼ਨਸ ਤੋਂ ਨਹੀਂ ਹੈ ਬਟ ਮੋਸਟ ਲਾਈਕਲੀ ਬੈਂਕ ਇੱਕ ਐਹੀ ਜੀ ਗੇਮ ਖੇਡ ਰਹੀ ਹੈ ਕਿ ਲੋਕਾਂ ਨੂੰ ਉਹਨੇ ਕਨਫਿਊਜ਼ ਕਰਤਾ ਹੈ ਜੀ ਠੀਕ ਹੈ ਇੱਕ ਪਾਸੇ ਤਾਂ ਉਹ ਜਿਹੜੇ ਸ਼ਾਰਟਰ ਜਿਹੜੇ ਟਰਮ ਨੇ ਉਹਨਾਂ ਨੂੰ ਘਟਾ ਰਹੇ ਨੇ ਜਿਸ ਕਰਕੇ ਇੱਕ ਬੰਦਾ ਕਹਿੰਦਾ ਯਾਰ ਵਧੀਆ ਰੇਟ ਕਰ ਲਈ ਪਰ ਦੂਜੇ ਪਾਸੇ ਉਹ ਇਹ ਵੀ ਦਿਖਾ ਰਿਹਾ ਹੈ ਕਿ ਲੰਗਰ ਪੀਰੀਅਡ ਤੇ ਬਤਾ ਰਹੇ ਤਾਰਾ ਫੂਲ ਲੈ ਕੇ ਲੋਕ ਕੀ ਕਰਨ ਵੇਟ ਕਰਨ ਫਿਕਸ ਕਰ ਲੈ ਭਾਜੀ ਬੇਸਿਕਲੀ ਮੈਂ ਤਾਂ ਇਹ ਰეკਮੈਂਡ ਕਰੂੰਗਾ ਕਿ ਇਫ ਯੂ ਰੇਟਸ ਆਰ ਕਮਿੰਗ ਅਪ ਫਰ ਗੋਲ ਔਰ ਬਿਲਕੁਲ ਸਹੀ ਗੱਲ ਕਹਿ ਰਹੇ ਹੋ ਸਾਨੂੰ ਆਲਰੇਡੀ ਫੋਨਸ ਆ ਰਹੇ ਨੇ ਕਿ ਕੀ ਹੋ ਰਿਹਾ ਅਸੀਂ ਵੇਟ ਕਰੀਏ ਉਸੇ ਆਦੀ ਨਹੀਂ ਕਰੀਏ ਅਗੇਨ ਹੁਣ ਦੇਖੋ ਜਿਹੜੀ ਕੀ ਹੈ ਇਹ ਸਾਡੇ ਕੰਟਰੋਲ ਚ ਵੀ ਨਹੀਂ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਓਮੇਗਾ ਫਾਈਨੈਂਸ਼ੀਅਲ ਸਰਵਿਸਿਜ਼ ਦਾ ਬਹੁਤ ਵੱਡਾ ਨਾਮ ਹੈ ਲੰਬੇ ਟਾਈਮ ਤੋਂ ਹਮਿਲਟਨ ਸ਼ਹਿਰ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ ਤੇ ਮੇਰੇ ਨਾਲ ਅੱਜ ਦੋਨੋਂ ਜਿਹੜੇ ਮੇਨ ਫੇਸ ਐ ਕੁਲਵੀਰ ਕਨਕਾਰਾ ਤੇ ਪਿਊਸ਼ ਲੁਬਾੜਾ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਪੈੜੀ ਵੀ ਕਰਨੇ ਆ 17 ਫਰਵਰੀ ਨੂੰ OCR ਦਾ ਕੀ ਬਣੇਗਾ ਲੋਕਾਂ ਦੇ ਵਿੱਚ ਬੜੀ ਚਿੰਤਾ ਦਾ ਵਿਸ਼ਾ ਇਸ ਟਾਈਮ ਬਣਿਆ ਪਿਆ ਸਿਰਫ ਤੇ ਸਿਰਫ ਅੱਜ ਗੱਲ ਕਰਾਂਗੇ 17 ਫਰਵਰੀ ਨੂੰ ਰੀਫਿਕਸ ਕਰਾਉਣਾ ਚਾਹੀਦਾ ਹੈ ਨਹੀਂ ਕਰਾਉਣਾ ਚਾਹੀਦਾ ਕੀ ਬਣੇਗਾ 17 ਫਰਵਰੀ ਨੂੰ ਵੈਲਕਮ ਟੂ ਰੇਡੀਓ ਸਾਡੇ ਵਾਲਾ ਬੋਥ ਆਫ ਯੂ ਥੈਂਕ ਯੂ ਜੀ ਸਸਿਕਾ ਜੀ ਸਾਰਿਆਂ ਨੂੰ ਥੈਂਕ ਯੂ ਸਸਿਕਾ ਜੀ ਸਾਰਿਆਂ ਨੂੰ ਥੈਂਕ ਯੂ ਸੋ ਮੱਚ ਕੁਲਵੀਰ ਜੀ ਬੰਮ ਮੈਂ ਕਹਿੰਦਾ ਫੋੜ ਦੋ ਪਹਿਲਾਂ ਹੀ 17 ਫਰਵਰੀ ਆ ਰਹੀ ਹੈ ਦਿਨ ਘਟ ਰਿਹਾ ਹੈ ਕਿ ਲੋਕਾਂ ਦੇ ਵਿੱਚ ਬਹੁਤ ਇਸਟਮ ਚਿੰਤਾ ਬਣੀ ਹੋਈ ਹੈ ਕੀ ਬਣੇਗਾ ਲੋਨ ਫਿਕਸ ਕਰਨਾ ਹੈ ਘਟਾਣਾ ਹੈ ਵਧਾਣਾ ਹੈ ਤੁਹਾਡੇ ਕੋਲ ਤਾਂ ਕਹਿੰਦੇ ਨਾ ਛੜੀ ਹੈ ਤੁਹਾਨੂੰ ਤਾਂ ਪਹਿਲਾਂ ਪਤਾ ਚੱਲ ਜਾਂਦਾ ਥੋੜਾ ਦਰਸ਼ਕਾਂ ਨੂੰ ਦੇ ਬਾਰੇ ਦੱਸੋ ਮੇਗਾ ਫਾਈਨੈਂਸ ਸਰਵਿਸਿਜ਼ ਦੇ ਮਾਇਨੇ ਕੀ ਹੈ ਦੇਖੋ ਆਬਵੀਅਸਲੀ ਭਾਜੀ ਕਿ اوਸੀਆਰ ਡਿਊ ਹੈ ਇਸ ਮਹੀਨ और व्हाट वी हैव सीन रिसेंटली कि सारे बैंक्स जितने भी हैं दे आर स्लोली स्लोली इंक्रीजिंग द लॉन्गर टर्म रेट्स सो लॉन्गर टर्म हो गया 18 मंथ्स का हो गया का हो गया थ्री ईयर फोर ईयर्स फाइव ईयर्स के रेट्स बैंक्स ने बढ़ाना शुरू कर दिए रिसेंटली आज ही मेरे को ई आया वेस्ट पैक ने अपने टू ईयर्स के रेट बढ़ा के अनदर पॉइंट टू जीरो बढ़ा दिया फोर पॉइंट एट कर दिया थ्री ईयर्स भी बढ़ गया फोर ईयर्स भी बढ़, बढ़ गया मार्केट so, अभी बहुत एकदम से ऊपर नीचे हो रही है और के वो कम हो रहे हैं पे है सो so, तो इंडिकेशन तो यही लग रही है कि इलेक्शन भी इस साल है इंडिकेशन तो यही लग रही है कि डेफिनेटली ओ सी आर इज गो सून बढ़ेगा बट गोना गो अप इट्स गोना गो स्लोली रीजन क्या है कि स्लोली बढ़ने का ये है कि सिक्स मंथ्स और ट्वेल्व मंथ्स के रेट्स अभी भी कट है तो दे आर लोअर रेट्स तो अभी टू परसेंट पे तो दे स्टिल अ बिग मार्जिन देयर फॉर द बैंक्स टू मेक द प्रॉफिट आउट ऑफ इट तो उसमें क्या है कि मे बी स्लोली स्लोली उसको बढ़ेगा वॉट वी रिकमेंड टू आर कस्टमर्स और सारे नु मैं यही रिकमेंड करना चाहूंगा कि डेफिनेटली अपने फाइनेंशियल एडवाइजर नाल गल करो बिफोर यू इवन लॉक द रेट्स रेट्स अगर आपके फिक्स होने वाले हैं डू इट वेरी स्मार्टली स्मार्टली मीन्स की आई रिकमेंड स्प्लिट करो अपने लोन को डोंट लॉक द होल लोन फॉर अ शॉर्टर पीरियड आई रिकमेंड स्प्लिट करो स्पलिट करके मे बी थोड़ा आधा लोन शॉर्टर का टर्म के लिए कर लो बाकी का लोन फॉर अ लॉन्गर टर्म जी दिस इज वट वी कुड रिकमेंड ऑब्वियसली रेट बहुत ज्यादा ऊपर जाने के एक्सपेक्टेशन तो नहीं है बट मोस्ट लाइकली वट वी कूड सी एंड वट वी कैन यू नो वी थिंक की ਇਟਸ ਗੋਣਾ ਬੀ ਕਲੋਸ ਟੂ 4 5 ਟੂ 5. ਮਿਡ 5 ਤੱਕ ਰਹੇਗੇ ਜੀ ਰੇਟਸ ਫੋਰ ਅ ਲੰਗਰ ਟਰਮ ਬਟ ਲੈਟਸ ਸੀ ਦੇਖੋ ਭਜੀਬ ਕੀ ਹਾਤਾ ਹੈ ਨਾ ਵੀ ਇਲੈਕਸ਼ਨਸ ਹੈ ਨਾ 올 ਕਾ ਪਾਰਟੀ ਚੇਂਜ ਹੋਤੇ ਹੈ ਕੀ ਹਾਤਾ ਹੈ ਵੀ डोंट نو ਯੇਟ ਜੀ ਪ੍ਰਦੀਪ ਸਾਹਿਬ ਹਾਂਜੀ ਸਰ ਸੋਨਾ ਚਾਂਦੀ ਫਲਕਚੂਏਟ ਹੋ ਰਿਹਾ ਹੈ ਹਾਂ ਬਾਰ-ਬਾਰ ਸਾਨੂੰ ਗੂਗਲ ਨੂੰ ਪੁੱਛਣਾ ਪੈਂਦਾ ਹੈ ਕਿ ਹੁਣ ਲੋਕੀ ਗੂਗਲ ਨੂੰ ਪੁੱਛਣ ਲੱਗ ਗਏ ਆ ਤੇ ਓਮੇਗਾ ਨੂੰ ਵੀ ਪੁੱਛ ਰਹੇ ਆ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਬਹੁਤ ਪਿਆਰ ਕਰਦੇ ਆ ਤੁਹਾਡੀ ਸਰਵਿਸ ਬਹੁਤ ਬਿਹਤਰੀਨ ਹੈ ਤੇ ਕੀ ਕਹੋਗੇ 17 ਫਰਵਰੀ ਨੂੰ ਕੁਝ ਜਾਦੂ ਦੀ ਛੜੀ ਤੁਹਾਡੇ ਹੱਥ 'ਚ ਹੈ ਦੇਖੋ ਜੀ ਜਾਦੂ ਦੀ ਛੜੀ ਤਾਂ ਨਹੀਂ ਇਹ ਸਾਰੀ ਪ੍ਰੈਡਿਕਸ਼ਨ ਹੈ ਜਿਵੇਂ ਕੁਲਵੀਰ ਨੇ ਆਲਰੇਡੀ ਇਹ ਕਵਰ ਕਰ ਚੁੱਕਿਆ ਹੈ ਕਿ OCR ਜਿਹੜਾ ਹੈ ਆਦਰ ਸੇਮ ਰਹੇਗਾ ਜਾਂ ਫਿਰ ਉਹ ਥੋੜਾ ਗਿਰ ਸਕਦਾ ਹੈ ਜਿਆਦਾ ਨਹੀਂ ਗਿਰੇਗਾ ਠੀਕ ਹੈ ਤੇ ਆਪ ਜਾਣ ਦੇ ਚਾਂਸਸ ਜਿਆਦਾ ਨਹੀਂ ਬਟ ਇਸ ਵਾਰ ਅਸੀਂ ਸੋਚ ਰਹੇ ਹਾਂ ਜਾਂ ਤਾਂ ਸਟੇਬਲ ਰਹੇਗਾ ਠੀਕ ਹੈ ਬਟ ਹੁਣ ਅਸੀਂ ਕੀ ਹੈ ਬੈਂਕ ਇੱਕ ਇਹੋ ਜੀ ਗੇਮ ਖੇਡ ਰਹੀ ਹੈ ਕਿ ਲੋਕਾਂ ਨੂੰ ਉਹਨੇ ਕਨਫਿਊਜ਼ ਕਰਤਾ ਜੀ ਠੀਕ ਹੈ ਇੱਕ ਪਾਸੇ ਤੇ ਉਹ ਜਿਹੜੇ ਸ਼ਾਰਟਰ ਜਿਹੜੇ ਟਰਮ ਨੇ ਉਹਨਾਂ ਨੂੰ ਘਟਾ ਰਹੇ ਨੇ ਜੀ ਜਿਸ ਕਰਕੇ ਇੱਕ ਬੰਦਾ ਕਹਿੰਦਾ ਯਾਰ ਵਧੀਆ ਰੇਟ ਹੈ ਕਰ ਲਈਏ ਪਰ ਦੂਜੇ ਪਾਸੇ ਉਹ ਇਹ ਵੀ ਦਿਖਾ ਰਿਹਾ ਹੈ ਕਿ ਲੌਂਗਰ ਪੀਰੀਅਡ ਤੇ ਵਧਾ ਰਹੇ ਨੇ ਹਮ ਹੁਣ ਬੰਦਾ ਉਹਦੇ 'ਚ ਇਹ ਕਨਫਿਊਜ਼ ਹੋ ਰਿਹਾ ਹੈ ਕਿ ਯਾਰ ਲੌਂਗਰ ਇਸ ਲਈ ਤਾਂ ਨਹੀਂ ਵਧਾਰੇ ਕਿ ਰੇਟਸ ਅੱਗੇ ਵਧ ਨਹੀਂ ਵਧਣੇ ਨੇ ਬਿਲਕੁਲ ਹੈਨਾ ਸੋ ਇਸ ਵਾਸਤੇ ਤੁਹਾਨੂੰ ਇੱਕ ਪੂਰਾ ਜਿਹੜਾ ਹੈਗਾ ਸਰਟੀਫਾਈਡ ਫਾਈਨੈਂਸ਼ੀਅਲ ਐਡਵਾਈਜ਼ਰ ਚਾਹੀਦਾ ਤੁਸੀਂ ਏ ਡਰੋ ਡਰ ਘਬਰਾ ਸੁਣ ਕੇ ਆਪਣਾ ਇੱਕ ਇਹੋ ਜਿਹਾ ਸਟਰਕਚਰ ਰੀਪੇਮੈਂਟ ਲੋਨ ਦੀ ਬਹੁਤ ਮੈਟਰ ਮੈਟਰ ਕਰਦੀ ਹੈ ఎవਰੀ ਡੇ ਟੂ ਡੇ ਲਾਈਫ ਚ ਹੈ ਨਾ ਜੀ ਕਿ ਤੁਸੀਂ ਕੁਝ ਗਲਤ ਡਿਸੀਜਨ ਨਾ ਲੈ ਲਿਓ ਜਲਦੀ ਦੇ ਵਿੱਚ ਆਪਣੇ ਐਡਵਾਈਜ਼ਰ ਨਾਲ ਗੱਲ ਕਰੋ ਆਪਣੇ ਬੈਂਕ ਨਾਲ ਗੱਲ ਕਰੋ ਤੇ ਉਹਨਾਂ ਨੂੰ ਦੇਖੋ ਹੁਣ ਅਸੀਂ ਜੋ ਐਡਵਾਈਸ ਦੇ ਰਿਹਾ ਇਹ ਸਾਰਿਆਂ ਵਾਸਤੇ ਨਹੀਂ ਹੈ ਕਿਉਂਕਿ ਜਿਹੜੀ ਐਡਵਾਈਸ ਅਸੀਂ ਦਵਾਂਗੇ ਉਹ ਤੁਹਾਨੂੰ ਸਾਨੂੰ ਅਪਰੋਚ ਕਰਨੀ ਪਈ ਕਿਉਂਕਿ ਹਰ ਇੱਕ ਕਿਸੇ ਬੰਦੇ ਦੀ ਬਜਟਿੰਗ ਡਿਫਰੈਂਟ ਹੈ ਬਿਲਕੁਲ ਠੀਕ ਹੈ ਇਨਕਮ ਡਿਫਰੈਂਟ ਹੈ ਲਾਇਬਿਲਟੀਜ਼ ਡਿਫਰੈਂਟ ਹੈ ਉਹ ਅਸੀਂ ਉਹਨੂੰ ਕਹਿ ਦਈਏ ਤੁਸੀਂ ਜੀਚ ਇੱਕ ਇੱਕ ਸਾਲ ਵਾਸਤੇ ਕਰ ਦੋ ਦੋ ਸਾਲ ਵਾਸਤੇ ਕਰ ਦਿਓ ਸਾਰੇ ਵਾਸਤੇ ਇੱਕੋ ਜਿਹਾ ਨਹੀਂ ਰਹੇਗਾ ਜੀ ਠੀਕ ਹੈ ਉਹਦੇ ਵਾਸਤੇ ਨੰਬਰਸ ਕੰਨੇ ਬਹੁਤ ਜ਼ਰੂਰੀ ਹੈ ਕਿ ਉਹ ਬੰਦਾ ਕੀ ਅਫੋਰਡ ਕਰ ਸਕਦਾ ਠੀਕ ਹੈ ਜੇ ਇੰਟਰਸਟਡ ਉੱਪਰ ਜਾਣਗੇ ਤੇ ਉਹ ਅਫੋਰਡ ਕਰ ਸਕਦਾ ਜੇ ਨਹੀਂ ਕਰ ਸਕਦਾ ਤੇ ਆਪਾਂ ਹੁਣੇ ਹੀ ਲੰਗੇ ਟਰਮ ਕਰ ਲਈਏ ਤਾਂ ਕਿ ਉਹ ਸਿਕਿਉਰ ਰਹੇ ਇੰਨੇ ਸਾਲ ਵਾਸਤੇ ਠੀਕ ਜੋ ਕਰ ਸਕਦਾ ਤੇ ਆਪਾਂ ਕੀ ਉਹਨੂੰ ਸਪਲਿਟ ਕਰ ਸਕਦੇ ਹਾਂ ਦੋ ਕਰ ਸਕਦੇ ਹਾਂ ਚਾਹੇ ਉਹਨੂੰ ਅੱਧਾ ਆਪਾਂ 6 ਮਹੀਨੇ ਦਾ 1 ਸਾਲ ਦਾ ਜਾਂ 18 ਮਹੀਨੇ ਦਾ ਕਰਦੀਏ ਅੱਧਾ ਆਪਾਂ ਲੰਬਾ ਟਰਮ ਲਈ ਕਰਦੀਏ ਬਿਲਕੁਲ ਠੀਕ ਹੈ ਨਾ ਸੋ ਇਹ ਜਿਹੜੀ ਇੱਕ ਐਡਵਾਈਸ ਹੈ ਨਾ ਉਹ ਇੱਕ ਸਰਟੀਫਾਈਡ ਫਾਈਨੈਂਸ਼ੀਅਲ ਐਡਵਾਈਜ਼ਰ ਤੋਂ ਲੈਣੀ ਬਹੁਤ ਜ਼ਰੂਰੀ ਹੈ ਜੋ ਕਿ ਤੁਹਾਡਾ ਕੇਸ ਪੜ੍ਹ ਕੇ ਹੂੰ ਤਾਨੂੰ ਰეკਮੈਂਡੇਸ਼ਨ ਚਾਹੀਦੀ ਹੋਣੀ ਚਾਹੀਦੀ ਹਣੀ ਚਾਹੀਦੀ ਰਾਦਨ ਕਿ ਮੇਰਾ ਯਾਰ ਟਿਮਕਣਾ ਦੋਸਤ ਕਹਿੰਦਾ 6 ਮਹੀਨੇ ਕਰਦੇ ਠੀਕ ਹੈ ਵਧੀਆ ਸਸਤਾ ਹੋਈ ਜਾ ਰਿਹਾ ਇੰਟਰਸਟਡ ਕਰ ਉਹ ਹੈਨਾ ਤੇ ਦੂਜਾ ਕਹਿ ਰਿਹਾ ਨਹੀਂ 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 ਮੇਰਾ ਇੱਕ ਦੋਸਤ ਕਹਿ ਰਿਹਾ 5 ਸਾਲਾਂ ਵਾਸਤੇ ਸਿੱਧਾ ਹੀ ਬੁੱਕ ਕਰ ਦੇ ਠੀਕ ਹੈ ਉਹ ਇੱਕ ਤੁਸੀਂ ਛੋਟੀ ਚੀਜ਼ ਨਹੀਂ ਲੈ ਰਹੇ ਇੱਕ ਤੁਸੀਂ ਕਮਿਟਮੈਂਟ ਦੇ ਰਹੇ ਹੋ ਜਿਹੜਾ ਕਿ ਤੁਹਾਨੂੰ ਅਗਰ ਗਲਤ ਪਾਸੇ ਚੱਲ ਗਿਆ ਤੇ ਉਹ ਤੁਹਾਨੂੰ ਬਹੁਤ ਹਾਵੀ ਹੋ ਸਕਦਾ ਕੁਲਵੀਰ ਜੀ ਨੇ ਕਿਹਾ ਕਿ ਇਲੈਕਸ਼ਨ ਹੀ ਹੈ ਰਹਾ

ਫਿਊਚਰ ਮੇ ਬੇਬੀ ਹੁੰਦੇ ਹੈ ਬੱਚੇ ਹੁੰਦੇ ਯੂ نو ਸੋ ਸਭ ਕੀ ਸਿਚੁਏਸ਼ਨ ਡਿਫਰੈਂਟ ਹੈ ਕਿ ਫਿਕਸ ਸਿਚੁਏਸ਼ਨ ਕੇ ਹਿਸਾਬ ਸੇ ਕਈ ਲੋਕੋ ਕੋ ਕਹ ਹੈ ਕਿ ਸ਼ਾਰਟਰ ਟਰਮ ਰੇਟ ਅਭੀ ਇਟਸ ਕੁਆਇਟ ਲੋ ਸੋ ਦੈਟ ਐਕਸਟਰਾ ਮਨੀ ਵਾਟ ਦੇ ਕੈਨ ਸੇਵ ਇਟਸ ਅ ਐਡੀਸ਼ਨਲ ਫੋਰ ਦਮ ਸੋ ਹਰ ਕਿਸੇ ਕੀ ਸਿਚੁਏਸ਼ਨ ਡਿਫਰੈਂਟ ਹੁੰਦੀ ਭਾਜੀ ਕਿ ਵਾਟ ਦੇ ਸ਼ੁਡ ਬੀ ਡੂਇੰਗ ਤੋ ਤੁਸੀਂ ਦੋਨੋਂ ਲਾਸਟ ਵਿੱਚ ਕੀ ਕਹੋਗੇ 17 ਫਾਰਮੂਲਾ ਲੈ ਕੇ ਕਿ ਲੋਕ ਕੀ ਕਰਨ ਵੇਟ ਕਰਨ ਫਿਕਸ ਕਰ ਲੈਣ ਓਮੇਗਾ ਫਾਈਨੈਂਸ਼ੀਅਲ ਦੇ ਨਾਲ ਤੋ ਰਾਬਤਾ ਕਰਨਗੇ ਕਰਨਗੇ ਬਟ ਮੈਸੇਜ ਕੀ ਹੈ ਦੋਨਾਂ ਦਾ ਤੁਹਾਡੇ ਐਕਸਪੀਰੀਅੰਸ ਬਹੁਤ ਵੱ पाजी बेसिकली मैं तो ये रिकमेंड करूंगा कि इफ योर रेट्स आर कमिंग अप फॉर रिन्यूअल फिक्स देम एज सून एज पॉसिबल बिकॉज फ्रॉम लास्ट टू टू थ्री वीक्स मैंने ये नोटिस किया है ए ने दो बार रेट्स अप कर दिए वेस्ट बैंक ने फ्रॉम लास्ट वीक दे हैव इंक्रीज देयर रेट्स ट्वाइस ए एस बी ने लॉन्गर सारे बैंक्स ने दो बार रेट्स अप कर दिए हैं जी ऑलरेडी और बिल्कुल सही गल कह रहे हैं और सानू ऑलरेडी फोन्स आ रहे हैं hmm. कि की हो रहा है ऐसी वेट करिए ओसीआर दी नहीं करिए ਅਗੇ ਹੁਣ ਦੇਖੋ ਜਿਹੜੀ ਚੀਜ਼ ਹੈ ਸਾਡੇ ਕੰਟਰੋਲ ਚ ਵੀ ਨਹੀਂ ਹੈ ਠੀਕ ਹੈ ਇੱਕਦਮ ਸਾਨੂੰ ਵੀ ਉਦੋਂ ਹੀ ਪਤਾ ਚੱਲਦਾ ਹੈ ਅਸੀਂ ਜਿੱਦਾਂ ਹੀ ਸਾਨੂੰ ਪਤਾ ਚੱਲਦਾ ਹੈ ਅਸੀਂ ਆਪਣੇ ਕਲਾਇੰਟਸ ਨੂੰ ਦੱਸ ਦਿੰਨੇ ਆ ਕਿ ਹਾਂ ਇਹ ਚੀਜ਼ ਹੋ ਰਹੀ ਹੈ ਸੋ ਅਗਰ ਤੁਹਾਡੇ ਫਲੋਟਿੰਗ ਚ ਜਾ ਚੁੱਕੇ ਨੇ ਤੇ ਫਿਕਸ ਕਰ ਲੋ ਅਗਰ ਵੈਰੀ ਸੂਨ ਆ ਰਹੇ ਨੇ ਤੁਹਾਨੂੰ ਆਪਣੇ ਰੇਟਸ ਦਿਖਣੇ ਸ਼ੁਰੂ ਹੋ ਗਏ ਆਪਣੇ ਐਡਵਾਈਜ਼ਰ ਨਾਲ ਗੱਲ ਕਰੋ ਉਹਨਾਂ ਤੋਂ ਸਲਾਹ ਲਓ ਕਿ ਕੀ ਕਰਨਾ ਚਾਹੀਦਾ ਹੈ ਕਈਆਂ ਨੇ ਜਿਹੜੇ ਫਸਟ ਟਾਈਮ ਬਾਏਅਰਸ ਹੈ ਮੋਸਟਲੀ ਸਾਰਿਆਂ ਨੇ ਇੱਕ ਰੱਖਿਆ ਹੋਇਆ ਫਿਕਸਡ ਟੈਮ ਵੱਡਾ ਲੱਖਸਾ ਠੀਕ ਹੈ ਇਸ ਲਈ ਉਹ ਆਪਣੇ ਛੇਤੀ ਤੋਂ ਛੇਤੀ ਐਡਵਾਈਜ਼ਰ ਨਾਲ ਗੱਲ ਕਰਨ ਕਿ ਕੀ ਉਹਨਾਂ ਨੂੰ ਪਲਾਨਸ ਲੈਣੇ ਚਾਹੀਦੇ ਹੈ ਕਿ ਸਪਲਿਟ ਕਰਨਾ ਚਾਹੀਦਾ ਹੈ ਕਿਵੇਂ ਕਰਨਾ ਚਾਹੀਦਾ ਹੈ ਤਾਂ ਕਿ ਉਹਨਾਂ ਨੂੰ ਇੱਕ ਬੈਟਰ ਜਿਹੜਾ ਹੈਗਾ ਫੋਰਕਾਸਟ ਜਾਂ ਪਲਾਨ ਉਹਨਾਂ ਕੋਲ ਹੋਵੇ ਤਾਂ ਕਿ ਉਹ ਸਿਕਿਉਰ ਆਪਣਾ ਰੇਟਸ ਵਧੀਆ ਛੇਤੀ ਕੱ ਲੈਣ ਜੀ ਥੈਂਕ ਯੂ ਜੀ ਤੁਸੀਂ ਵਕਤ ਦਿੱਤਾ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਤੇ ਮੈਨੂੰ ਲੱਗਦਾ ਕਿ ਦਰਸ਼ਕ ਜਰੂਰ ਤੁਹਾਡਾ ਰابطਾ ਕਰਨਗੇ ਬਿਲਕੁਲ ਜੀ ਇਹ ਸਾਡਾ ਵੀਡੀਓ ਤੁਸੀਂ ਸ਼ੇਅਰ ਜਰੂਰ ਕਰਿਓ ਕੋਈ ਕਮੈਂਟ ਹੋਵੇ ਕਮੈਂਟ ਕਰਿਓ omega financial services ਦਾ ਕੰਟੈਕਟ ਨੰਬਰ ਈਮੇਲ ਬਿਲਕੁਲ ਸਾਡੀ ਸਕਰੀਨ ਤੇ ਚੱਲ ਰਿਹਾ ਕਦੀ ਵੀ ਕਿਸੇ ਵਕਤ ਵੀ ਤੁਸੀਂ ਰابطਾ ਨਵਾਂ ਕਰ ਲੈਣਾ ਪੁਰਾਣਾ ਵੇਚਣਾ ਹੈ ਪੁਰਾਣਾ ਲੈਣਾ ਗ੍ਰੇਨੀ ਹੋਮ ਬਣਾਣਾ ਜਾਂ OCR ਦੇ ਰਿਲੇਟਡ ਕੋਈ ਗੱਲ ਹੈ ਰੀਫਿਕਸ ਹੈ ਕੁਝ ਵੀ ਤੁਹਾਡਾ ਮੌਰਗੇਜ ਦੇ ਰਿਲੇਟਡ ਕੋਈ ਵੀ ਕੰਮ ਹੈ ਪਲੱਸ ਇਨਸ਼ੋਰੈਂਸ ਦੋਨੋਂ ਕੰਮਾਂ ਦੇ ਰਿਲੇਟਡ ਤੁਹਾਡਾ ਕੋਈ ਵੀ ਕੰਮ ਹੈ ਤੁਸੀਂ ਹਮੇਸ਼ਾ ਯਾਦ ਰੱਖੋ ਓਮੇਗਾ ਫਾਈਨੈਂਸ਼ੀਅਲ ਸਰਵਿਸਿਜ਼ ਹਾਮਿਲਟਨ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ